ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਨਿੱਘ ਦੀ ਰੁੱਤ ਆ ਗਈ ਹੈ, ਫੁਟਾਰੇ ਦੀ ਰੁੱਤ ਆ ਗਈ ਹੈ ਤੇ ਫੁੱਟਣਾ ਜਿਹੜਾ ਕੁਦਰਤ ਦੀ ਸਭ ਤੋਂ ਚੰਗਾ ਪੱਖ ਹੈ, ਨਿੱਘ ਹੈ ਜਿਹੜਾ। ਸੋ ਇਸ ਰੁੱਤ ਦੇ ਆਗਾਜ਼ ਦੇ ਵਿੱਚ ਆਪਾਂ ਸੰਗੀਤ ਦੀ ਦੁਨੀਆ 'ਚ ਅੱਜ ਗੱਲਬਾਤ ਕਰਾਂਗੇ। ਮੈਂ ਪਿੰਡ ਮੱਲਕੇ ਬੈਠਾ। ਮੱਲਕੇ ਦੋ ਨਾਂ ਹੈ ਜਿਹੜੇ ਸੰਗੀਤ ਜਗਤ ਨਾਲ ਜੁੜੇ, ਪਹਿਲਾਂ ਰਾਜ ਬਰਾੜ, ਫਿਰ ਜਗਤਾਰ ਬਰਾੜ। ਅੱਜ ਜਗਤਾਰ ਬਰਾੜ ਸਾਡੇ ਮਹਿਮਾਨ ਹੋਣਗੇ। ਇਹਨਾਂ ਨੇ ਦੋ ਹਜ਼ਾਰ ਦੇ ਸ਼ੁਰੂਆਤ ਤੇ, ਉਹਦੀ ਦਹਲੀਜ਼ ਤੇ ਆ ਕੇ ਆਪਦਾ ਕੈਰੀਅਰ ਦੀ ਸ਼ੁਰੂਆਤ ਕੀਤੀ, ਚੰਗੀਆਂ ਕੋਸ਼ਿਸ਼ਾਂ ਕੀਤੀਆਂ, ਚੰਗੀਆਂ ਕੈਸਟਾਂ, ਨਾਮਵਰ ਗੀਤ ਇਹਨਾਂ ਦੇ ਹਿੱਸੇ ਆਏ। ਫਿਰ ਇੱਕ ਸੰਨ ਪਿਆ ਵਿਦੇਸ਼ ਚਲੇ ਗਏ। ਅੱਜ ਫੇਰ ਪਿੰਡ ਮੱਲਕੇ ਬੈਠੇ ਆ। ਕਿਸ ਤਰ੍ਹਾਂ ਦਾ ਸਬੱਬ ਬਣੂਗਾ ਭਵਿੱਖ ਦੇ ਵਿੱਚ, ਉਹ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਕਿਰਪਾ ਬਾਬੇ ਦੀ।
ਅੱਜ ਮੱਲਕੇ ਆ ਕੇ ਕਿਵੇਂ ਲੱਗਦਾ?
ਮੱਲਕੇ ਮੈਨੂੰ ਆਸਟ੍ਰੇਲੀਆ ਗਏ ਨੂੰ ਮੈਂ ਦੋ ਹਜ਼ਾਰ ਅੱਠ ਤੱਕ ਗਿਆ ਬਾਈ, ਔਰ ਸੱਚ ਜਾਣਿਓ ਕੋਈ ਐਸਾ ਦਿਨ ਨਹੀਂ ਜਿਸ ਦਿਨ ਇਹ ਲੱਗਿਆ ਠੀਕ ਹੈ ਮੈਂ ਆਸਟ੍ਰੇਲੀਆ ਵਧੀਆ ਯਾਰ, ਅੱਜ ਮੈਂ ਖੁਸ਼ ਹਾਂ ਬਹੁਤ, ਹੈ ਨਾ।
ਹੂੰ। ਹੂੰ ਹੂੰ
ਹਰ ਰੋਜ਼ ਹੁੰਦਾ ਯਾਰ ਨਿਕਲੀਏ ਇੱਥੋਂ, ਭੱਜੀਏ ਨਾ, ਵਾਪਸ ਜਾਈਏ, ਹੈ ਨਾ। ਪਰ ਪਹਿਲੀ ਵਾਰ ਇੱਦਾਂ ਹੋਇਆ ਮੈਨੂੰ ਜਿਹੜਾ ਮੇਰਾ ਗੈਪ ਆ ਤਿੰਨ ਸਾਲ ਦਾ ਨਾ, ਅਤੇ ਨਹੀਂ ਮੈਂ ਹਰ ਸਾਲ ਗੇੜਾ ਮਾਰਦਾ ਹੀ ਹਾਂ, ਅਤੇ ਬਾਬੇ ਦੀ ਮਿਹਰ ਨਾਲ ਚਲੋ ਹੁਣ ਆਉਂਦੇ ਜਾਂਦੇ ਰਹਾਂਗੇ ਹਰ ਸਾਲ।
ਹੂੰ। ਮੱਲਕਿਆਂ ਦੀ ਮਿੱਟੀ ਨੇ ਦੋ ਪੱਖ ਦਿੱਤੇ, ਦੋ ਗਾਇਕ ਦਿੱਤੇ ਹੈ ਪੰਜਾਬੀ ਸੰਗੀਤ ਨੂੰ, ਰਾਜ ਬਰਾੜ ਤੇ ਕਿਤੇ ਕਿਤੇ ਤੁਹਾਡਾ ਜ਼ਿਕਰ ਵੀ ਹੁੰਦਾ ਹੁੰਦਾ ਵੀ ਸ਼ਾਇਦ ਤੁਸੀਂ ਭਰਾ ਹੋ।
ਜੀ ਜੀ।
ਕਿਵੇਂ ਰਿਹਾ ਸਬੱਬ ਸ਼ੁਰੂਆਤ ਦਾ ਉਹਨਾਂ ਨਾਲ, ਉਹਨਾਂ ਨੂੰ ਦੇਖ ਕੇ ਗਾਇਕੀ ਚ ਆਏ ਜਾਂ ਕਿਵੇਂ ਸਬੱਬ ਕਿਵੇਂ ਰਿਹਾ?
ਅਸਲ ਵਿੱਚ ਮੇਰੇ ਭੂਆ ਜੀ ਦੇ ਲੜਕੇ ਮੱਖਣਜੀਤ, ਸੁਭਾਅ ਤਾਂ ਉਹਨਾਂ ਥਰੂ ਬਣਿਆ ਪਹਿਲਾਂ, ਕਿਉਂਕਿ ਉਹਨਾਂ ਨੂੰ ਗਾਉਂਦੇ ਦੇਖਦਾ ਸੀ ਪਹਿਲਾਂ ਮੈਂ।
ਹੂੰ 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 ਹੂੰ
ਬਾਈ ਰਾਜ ਦੀ ਟੇਪ ਤਾਂ ਕਾਫੀ ਟਾਈਮ ਉਸ ਤੋਂ ਬਾਅਦ 'ਚ ਆਈ ਹੈ, ਔਰ ਉਹਨਾਂ ਨੇ ਕਿਤੇ ਪ੍ਰੋਗਰਾਮ ਲਾਉਣਾ, ਦੇਖਣ ਜਾਣਾ, ਅਤੇ ਉਸ ਟਾਈਮ ਇੱਦਾਂ ਲੱਗਣਾ ਯਾਰ ਮੈਨੂੰ ਬੁਲਾ ਹੀ ਲੈ, ਕਿਉਂਕਿ ਛੋਟਾ ਬਹੁਤ ਸੀ ਮੈਂ ਉਹਨਾਂ ਨਾਲੋਂ।
ਹੂੰ
ਇੱਦਾਂ ਮਹਿਸੂਸ ਹੋਣਾ ਵੀ ਯਾਰ ਮੈਨੂੰ ਬੁਲਾ ਲਵੇ, ਯਾਰ ਮੇਰਾ ਨਾਮ ਲੈ ਕੇ ਬਾਈ ਬੁਲਾ ਲਵੇ, ਹੈ ਨਾ।
ਹੂੰ
ਅਤੇ ਕਿਉਂਕਿ ਉਸ ਟਾਈਮ ਪ੍ਰੋਗਰਾਮ ਬਹੁਤ ਸੀ ਬਾਈ ਮੱਖਣਜੀਤ ਕੋਲ, ਹੈ ਨਾ। ਅਤੇ ਉਹਨਾਂ ਨੇ ਮੈਨੂੰ ਹਾਰਮੋਨੀਅਮ 'ਤੇ ਹੱਥ ਰਖਵਾਇਆ, ਉਹਨਾਂ ਨੇ ਸਿਖਾਇਆ ਹਾਰਮੋਨੀਅਮ। ਪਰ ਉੱਦਾਂ ਮੈਂ ਪ੍ਰਭਾਵਿਤ ਬਾਈ ਰਾਜ ਬਰਾੜ ਤੋਂ ਸੀ ਨਾ, ਅਤੇ ਫਿਰ ਉਹਨਾਂ ਥਰੂ ਹੀ ਮੈਂ ਬਾਈ ਰਾਜ ਨੂੰ ਮਿਲਿਆ ਨਾ।
ਹੂੰ ਹੂੰ।
ਫਿਰ ਇੱਦਾਂ ਸੀ ਬਾਈ ਰਾਜ ਮੈਨੂੰ ਬੁਲਾ ਲਵੇ ਨਾ, ਸ਼ਾਇਦ ਪ੍ਰੋਗਰਾਮ ਦਾ ਨਾਂ ਲੈ ਜਾਵੇ ਨਾ। ਅਤੇ ਉਹਨਾਂ ਨੂੰ ਮੈਂ ਪਿਆਰ ਵੀ ਬਹੁਤ ਕੀਤਾ ਵੀਰੇ, ਬਹੁਤ ਜ਼ਿਆਦਾ ਪਿਆਰ ਕੀਤਾ ਨਾ, ਇੱਕ ਅੰਨਾ ਪਿਆਰ, ਬਹੁਤ ਜ਼ਿਆਦਾ ਸਾਡਾ ਤਾਲਮੇਲ ਸੀਗਾ। ਫਿਰ ਮੈਂ ਉਸ ਤੋਂ ਬਾਅਦ ਬਾਈ ਰਾਜ ਨਾਲ ਇਕੱਠੇ ਅਸੀਂ ਪ੍ਰੋਗਰਾਮ ਕੀਤਾ, ਤਿੰਨ ਚਾਰ ਸਾਲ ਇਕੱਠੇ ਰਹੇ ਫਿਰ।
ਪਹਿਲਾ ਗੀਤ ਕਦੋਂ ਆਇਆ ਸੀ?
ਦੋ ਹਜ਼ਾਰ ਦੋ 'ਚ ਕੀਤੀ ਸੀ ਅਸੀਂ ਪਰੀਆਂ ਪਿਆਰ ਦੀਆਂ ਕੈਸਟ।
ਹੂੰ। ਉੱਡ ਗਈਆਂ ਕਿਤੇ ਦੂਰ ਪਰੀਆਂ ਪਿਆਰ ਦੀਆਂ, ਜਦੋਂ ਦੂਰਦਰਸ਼ਨ ਦਾ ਜ਼ਮਾਨਾ ਸੀ।
ਹਾਂਜੀ ਹਾਂ, ਹਾਂਜੀ ਹਾਂ, ਜਿਹਦਾ ਮਿਊਜ਼ਿਕ ਬਾਈ ਮੱਖਣ। ਹਾਂਜੀ, ਉਸ ਟਾਈਮ ਦੋ ਹਜ਼ਾਰ ਦੋ 'ਚ ਕੈਸਟ ਵੇਖਦੀ ਸੀ ਉਸ ਟਾਈਮ।
ਹਾਂ, ਬੜੀ ਚਰਚਾ ਹੁੰਦੀ ਸੀ ਜਦੋਂ ਗਾਣਾ ਆਉਂਦਾ ਸੀ ਦੂਰਦਰਸ਼ਨ 'ਤੇ, ਤਾਂ ਉਹ ਤੋਂ ਬਾਅਦ ਲੈਂਡਲਾਈਨ ਫੋਨ, ਜਿਹਨੂੰ ਤਾਰ ਵਾਲੇ ਫੋਨ ਖੜਕਦੇ ਸੀਗੇ।
ਹਾਂ ਜੀ ਜੀ, ਹਾਂਜੀ।
ਇਹ ਸਬੱਬ ਬਣਦਾ ਗਿਆ ਤਾਂ ਫਿਰ ਤੁਹਾਡੇ ਕਿੰਨੇ ਗੀਤ ਆਏ?
ਪਰੀਆਂ ਪਿਆਰ ਤੋਂ ਬਾਅਦ ਫਿਰ ਅਸੀਂ ਦੂਸਰੀ ਟੇਪ ਕੀਤੀ ਸ਼ੌਂਕੀਆ ਦਿਓਰਾ।
ਹੂੰ।
ਉਸ ਤੋਂ ਬਾਅਦ ਸਿੰਗਲ ਟਰੈਕ ਕਾਫੀ ਕੀਤੇ।
ਹੂੰ ਹੂੰ।
ਫਿਰ ਦੋ ਹਜ਼ਾਰ ਤੇਰਾਂ ਵਿੱਚ ਬਾਈ ਰਾਜ ਨੇ ਕੈਸਟ ਕੀਤੀ ਸੀ ਫੁੱਲ ਮੇਰੇ ਤੇਰੇ ਨਾਮ, ਜਿਹਦੇ ਵਿੱਚ ਗਾਣੇ ਸੁਣੇ ਹੋਣੇ ਉਹ ਕੁੜੀਏ ਬੇਸਮਝੀ, ਉਹਦੇ ਵਿੱਚ ਉਹ ਗਾਣਾ ਹੈ ਨਾ, ਬਹੁਤ ਵਧੀਆ ਰਿਹਾ ਉਹ।
ਹੂੰ।
ਅਤੇ ਸਿੰਗਲ ਟਰੈਕ ਟਰੈਕ ਤਾਂ ਕਾਫੀ ਹੁਣ ਜਿੱਦਾਂ ਪੰਜ ਛੇ ਆਲਰੇਡੀ ਕਰ ਚੁੱਕਿਆ ਮੈਂ ਲਾਸਟ ਈਅਰ ਰੀਜ ਪ੍ਰੋਡਕਸ਼ਨ ਬਾਈ ਗੁਰਵਿੰਦਰ।
ਉਹ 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 ਗੀਤ ਜਿਹਨੇ ਤੁਹਾਨੂੰ ਪਛਾਣ ਦਿੱਤੀ, ਉਹਦੀਆਂ ਦੋ ਲਾਈਨਾਂ, ਫਿਰ ਆਪਾਂ ਗਾਂਹ ਵਧਾਂਗੇ।
ਹਾਂਜੀ ਹਾਂਜੀ ਹਾਂਜੀ, ਉਹ ਪਰੀਆਂ ਪਿਆਰ ਦੀਆਂ ਸੀ ਜਦ ਮੈਂ ਪਹਿਲੀ ਟੇਪ ਨਾ, ਉਹ ਬਹੁਤ ਵਧੀਆ ਰਿਸਪੌਂਸ ਉਹਦਾ, ਉਹ ਤੁਹਾਡੇ ਨਾਲ ਲਾਈਨ ਸਾਂਝੀ ਕਰਨ ਤੋਂ।
ਜੀ। ਜੀ। ਹੂੰ ਹੂੰ।
ਸੌਰੀ, ਮੈਨੂੰ ਕੋਲਡ ਫਲੂ ਹੋਇਆ ਵਾ, ਟਰਾਈ ਕਰਦੇ ਫਿਰ ਵੀ ਨਾ।
ਕੋਈ ਗੱਲ ਨਹੀਂ। ਹਾਂ ਹਾਂ।
ਜਦ ਉਹਨਾਂ ਦੀਆਂ ਚਾਰ ਚੁਫੇਰੇ ਡਾਰਾਂ ਹੁੰਦੀਆਂ ਸੀ, ਉਸ ਵੇਲੇ ਫਿਰ ਕਿੰਨੀਆਂ ਮਸਤ ਬਹਾਰਾਂ ਹੁੰਦੀਆਂ ਸੀ। ਹਾਏ ਅੱਜ ਵੀ ਪੈਣ ਭੁਲੇਖੇ ਲੱਗਦਾ ਵਾਜਾਂ ਮਾਰਦੀਆਂ, ਉੱਡ ਗਈਆਂ ਕਿਤੇ ਦੂਰ ਉਹ ਪਰੀਆਂ ਪਿਆਰ ਦੀਆਂ, ਉੱਡ ਗਈਆਂ ਕਿਤੇ ਦੂਰ ਉਹ ਪਰੀਆਂ ਪਿਆਰ ਦੀਆਂ।
ਤੁਹਾਡੇ ਕਾਫੀ ਕੈਸਟਾਂ ਦੇ ਜ਼ਮਾਨੇ 'ਚ ਉਦੋਂ ਕੈਸਟਾਂ ਵੀ ਆਈਆਂ, ਤੁਸੀਂ ਫਿਰ ਵਿਦੇਸ਼ ਚਲੇ ਜਾਂਦੇ ਹੋ।
ਹਾਂਜੀ ਜੀ।
ਜਦੋਂ ਬੰਦਾ ਕਿਸੇ ਦਰਿਆ 'ਚ ਕੁੱਦਿਆ ਹੁੰਦਾ ਤੇ ਵਿਚਾਲੇ ਜਾ ਵੜਦਾ, ਉਦੋਂ ਕਿਸੇ ਪਾਸੇ ਨੂੰ ਹੋਰ ਮੋੜਾ ਮੋੜਦਾ, ਇਹ ਸਬੱਬ ਕਿਵੇਂ ਬਣਿਆ?
ਹਾਂਜੀ ਜੀ। ਬਾਹਰ ਜਾਂਦਾ ਭਾਜੀ
ਹਾਂ।
ਜਦ ਮੇਰਾ ਵੀਜ਼ਾ ਆਇਆ ਨਾ, ਮੈਂ ਬਹੁਤ ਰੋਇਆ।
ਹਾਂ।
ਮਤਲਬ ਪਹਿਲਾ ਬੰਦਾ ਜਿਹੜਾ ਮੈਂ ਰੋਇਆ, ਜਿਵੇਂ ਕੁੜੀਆਂ ਨਹੀਂ ਸਹੁਰੇ ਜਾਣ ਲੱਗੇ ਰੋਂਦੀਆਂ।
ਹੂੰ ਹੂੰ।
ਮੈਂ ਮੋਗੇ ਰਹਿੰਦਾ ਸੀ ਔਰ ਮੈਨੂੰ ਦੁਪਹਿਰ ਦਾ ਟਾਈਮ, ਮੈਂ ਮੋਟਰਸਾਈਕਲ ਚਲਾ ਰਿਹਾ, ਮੈਨੂੰ ਯਾਦ ਆ ਨਾ, ਬਾਜ਼ਾਰ 'ਚ ਮੋਟਰਸਾਈਕਲ ਜਾ ਰਿਹਾ ਮੈਂ ਔਰ ਫੋਨ ਆ ਗਿਆ ਉਹਨਾਂ ਦਾ ਵੀ ਤੇਰਾ ਵੀਜ਼ਾ ਆ ਗਿਆ। ਉੱਥੇ ਹੀ ਖੜ੍ਹ ਕੇ ਰੋਣ ਲੱਗ ਗਿਆ ਮੈਂ, ਹੈ ਨਾ। ਤੁਸੀਂ ਮਜਬੂਰੀਆਂ ਕਹਿ ਲਓ ਜਾਂ ਇੱਕ ਇੱਦਾਂ ਵੀ ਵੀਰੇ, ਹੁਣ ਜਿਹੜੀ ਲਾਈਨ ਆ ਨਾ, ਥੋੜ੍ਹੀ ਜਿਹੀ ਰਿਸਕੀ ਲਾਈਨ ਆ ਨਾ। ਆਪਾਂ ਜੇ ਕਿ ਸਾਰੀ ਜ਼ਿੰਦਗੀ ਇਹ ਨਹੀਂ ਪਤਾ ਅੱਜ ਤੁਸੀਂ ਹਿੱਟ ਹੋ, ਕੱਲ੍ਹ ਨੂੰ ਤੁਸੀਂ ਫਲੋਪ ਹੋ, ਚੱਲਦਾ ਰਹਿੰਦਾ ਹੈ ਨਾ। ਅਤੇ ਬਾਹਰ ਜਾਂਦੇ ਸੀ ਮੈਂ, ਚਲੋ ਥੋੜ੍ਹਾ ਜਿਹਾ ਬੰਦਾ ਸੇਫ ਹੋ ਜਾਂਦਾ ਨਾ, ਕੋਈ ਘਾਟਾ ਵਾਧਾ ਅਤੇ ਬੰਦਾ ਐਡਜਸਟਮੈਂਟ ਸੌਖੀ ਹੋ ਜਾਂਦੀ ਹੈ ਨਾ। ਹੋਰ ਮੇਰਾ ਕੋਈ ਉੱਥੇ ਸ਼ੌਕ ਨਹੀਂ, ਨਾ ਹੀ ਮੈਂ ਉੱਥੇ ਰਹਿਣਾ ਚਾਹੁੰਦਾ। ਹੁਣ ਕੋਸ਼ਿਸ਼ ਹੈ ਮੈਂ ਫਿਰ ਇੱਥੇ ਵਿਦ ਫੈਮਿਲੀ ਇੱਥੇ ਵਾਪਸ ਆਉਣਾ।
ਕਿਆ ਬਾਤ ਹੈ।
ਹਾਂਜੀ
ਫਿਰ ਇਸ ਪੱਖ ਨੂੰ ਅੰਦਰ ਕਿਵੇਂ ਦੱਬ ਕੇ ਰੱਖਿਆ ਵੀ ਉਹਨਾਂ ਦਿਨਾਂ 'ਚ ਕੀ ਚੱਲਦਾ ਰਿਹਾ ਜਿਨ੍ਹਾਂ ਦਿਨਾਂ 'ਚ ਗੈਪ ਰਿਹਾ, ਬਾਹਰ ਰਹੇ, ਗਾਣੇ ਨਹੀਂ ਕੀਤੇ?
ਜੀ
ਕਿਉਂਕਿ ਇੱਕ ਜਿਹੜਾ ਫਨਕਾਰ ਹੁੰਦਾ ਹੈ ਉਹਦੇ ਅੰਦਰ ਸੁਨਾਮੀ ਤਾਂ ਆਉਂਦੀ ਰਹਿੰਦੀ ਹੈ, ਲਹਿਰਾਂ ਤਾਂ ਧੱਕੇ ਮਾਰਦੀਆਂ ਰਹਿੰਦੀਆਂ, ਉਹਨਾਂ ਨੂੰ ਕਿਵੇਂ ਮੈਨੇਜ ਕੀਤਾ?
ਹਾਂਜੀ, ਬਿਲਕੁਲ, ਬਹੁਤ ਭਾਜੀ ਬਹੁਤ। ਉੱਥੇ ਇੱਦਾਂ ਹੁੰਦਾ ਸੀ ਕਈ ਵਾਰ, ਜਿੱਦਾਂ ਹੁਣ ਫਰੈਂਡ ਸਰਕਲ ਵਿੱਚ ਨਾ, ਜਿੱਦਾਂ ਆਪਾਂ ਅਸੀਂ ਇੱਥੇ ਮਿਲਦੇ ਹਾਂ, ਹਰ ਬੰਦਾ ਪੁੱਛਦਾ ਜਗਤਾਰ ਤੇਰਾ ਗਾਣਾ ਕਦੋਂ ਆਉਣਾ, ਉਹੀ ਗੱਲਾਂ ਚੱਲਦੀਆਂ ਨੇ ਨਾ। ਉੱਥੇ ਸਿਸਟਮ ਇਹ ਭਾਈ ਅਸੀਂ ਬਹਿ ਗਏ, ਕੀ ਜੋਬ ਕਰਦਾ, ਪੈਸੇ ਕਿੰਨੇ ਕੁ ਬਣ ਜਾਂਦੇ ਯਾਰ, ਅੱਛਾ ਯਾਰ ਇੱਥੇ ਜੋਬ ਕਰ ਲੈ ਤੂੰ, ਆਹ ਜੋਬ ਕਰ ਲੈ ਯਾਰ, ਤੂੰ ਕੀ ਕਰਦਾ ਹੋਰ ਨਾ।
ਹੂੰ ਹੂੰ।
ਮਤਲਬ ਕਿ ਬਿਲਕੁਲ ਡਿਫਰੈਂਟ ਉੱਥੇ ਨਾ, ਬਹੁਤ ਔਖਾ, ਬਹੁਤ ਔਖਾ ਐਡਜਸਟ ਕਰਨਾ। ਸੱਚਾਈ ਹੈ ਕਿ ਆਪਣੇ ਆਪ ਨੂੰ ਮੇਨਟੇਨ ਰੱਖਣਾ ਇਸ ਲਾਈਨ ਵਿੱਚ ਨਾ, ਕੋਈ ਆਰਟਿਸਟ ਹੈ ਤਾਂ ਉੱਥੇ ਬਹੁਤ ਹਾਰਡ ਹੈ, ਬਹੁਤ ਹਾਰਡ ਹੈ, ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਬਟ ਫਿਰ ਵੀ ਮੈਂ ਆਪਣੇ ਆਪ ਨੂੰ ਜੋਬ ਦਾ ਵੀ ਇੱਦਾਂ ਰੱਖਿਆ ਯਾਰ ਮੇਰੇ ਕੋਲ ਟਾਈਮ ਹੋਵੇ, ਇੱਕ ਘੰਟਾ ਮੈਂ ਹਾਰਮੋਨੀਅਮ 'ਤੇ ਬੈਠ ਸਕਾਂ, ਔਰ ਮੈਂ ਉੱਦਾਂ ਵੀ ਮੇਰੀ ਆਦਤ ਹੈ ਮੈਂ ਚਾਰ ਪੰਜ ਕਿਲੋਮੀਟਰ ਰਨਿੰਗ ਕਰ ਲੈਂਦਾ ਨਾ, ਆਪਣੇ ਆਪ ਨੂੰ ਫਿੱਟ ਵੀ ਰੱਖਿਆ ਬਾਬੇ ਦੀ ਕਿਰਪਾ ਨਾਲ। ਅਤੇ ਪਰ ਔਖਾ ਬਹੁਤ ਹੈ ਵੀਰੇ, ਬਹੁਤ, ਇੱਥੋਂ ਨਾਲੋਂ ਬਹੁਤ ਡਿਫਰੈਂਟ ਹੈ
ਅੱਛਾ, ਜਦੋਂ ਹੁਣ ਚਿੱਤ ਕਰਦਾ ਮੁੜਨ ਨੂੰ ਤਾਂ ਮੁੜਦਾ ਬੰਦਾ, ਜਿਹੜਾ ਖੇਤੀ ਕਰਦਾ ਉਹ ਖੇਤੀ 'ਚ ਮੁੜਦਾ, ਜਿਹੜਾ ਗਾਉਂਦਾ ਉਹ ਗਾਉਣ ਵਾਲੇ ਪਾਸੇ ਮੁੜਦਾ।
ਜੀ। ਹਾਂਜੀ ਹਾਂਜੀ, ਗਾਉਣ ਬਿਲਕੁਲ।
ਹੁਣ ਜਦੋਂ ਗਾਉਣ ਵਾਲੇ ਪਾਸੇ ਮੁੜਨ ਦਾ ਵਿਚਾਰ ਬਣਾ ਲਿਆ, ਹੁਣ ਫਿਊਚਰ ਪਲੈਨਿੰਗਸ ਕੀ ਨੇ?
ਹਾਂਜੀ। ਫਿਊਚਰ ਪਲਾਨ ਭਾਜੀ ਦੇਖੋ, ਇੱਦਾਂ ਮੈਂ ਸ਼ੋਜ਼ ਵਗੈਰਾ ਕਰ ਰਿਹਾ ਹੈ ਨਾ, ਦੂਸਰੀ ਗੱਲ ਗਾਣੇ ਵੀ ਦੋ ਤਿੰਨ ਡਿਊਟ ਰੈਡੀ ਹੈ, ਸੋਲੋ ਕਰ ਰਹੇ, ਕੁਛ ਟਰੈਕ ਬਣੇ ਪਏ, ਕੁਛ ਬਣਾ ਰਹੇ ਹਾਂ।
ਹੂੰ ਹੂੰ
ਹੋ ਸਕਦਾ ਇੱਕ ਦੋ ਵੀਡੀਓ ਮੈਂ ਕਰਕੇ ਜਾਊਂਗਾ, ਅਤੇ ਤਾਂ ਕਿ ਹੁਣ ਤਾਂ ਸੀਜ਼ਨ ਆਫ ਹੋਣ ਵਾਲਾ ਹੋਰ ਮਹੀਨੇ ਤੱਕ, ਅਤੇ ਅਗਲੀ ਵਾਰ ਫਿਰ ਕੋਸ਼ਿਸ਼ ਹੈ ਵੀ ਆਪਾਂ ਪਹਿਲਾਂ ਆ ਕੇ ਸਾਰਾ ਉਹਨੂੰ ਅਰੇਂਜਮੈਂਟ ਕਰਾਂਗੇ ਸਾਰੀ।
ਹੂੰ ਹੂੰ। ਜਗਤਾਰ ਬਰਾੜ ਨੂੰ ਜ਼ਿੰਦਗੀ ਦੇ ਵਿੱਚ ਕੋਈ ਰੋਲ ਮਾਡਲ ਹੁੰਦੇ ਆ ਜਿਨ੍ਹਾਂ ਦੇ ਕਰਕੇ ਹੌਸਲਾ ਜਿਹਾ ਬਣਿਆ ਰਹਿੰਦਾ, ਕੌਣ ਰਿਹਾ ਜ਼ਿੰਦਗੀ 'ਚ ਜਿਹਨੇ ਕਰਕੇ ਹੌਸਲਾ ਬਣਿਆ ਰਿਹਾ?
ਹਾਂਜੀ, ਸਭ ਤੋਂ ਪਹਿਲਾਂ ਬਾਈ ਮੱਖਣਜੀਤ।
ਹੂੰ ਹੂੰ
ਹਮੇਸ਼ਾ ਜਦੋਂ ਵੀ ਮੈਂ ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ, ਜਦੋਂ ਮੈਂ ਉਦਾਸ ਹੁੰਦਾ ਸੀ ਕਦੇ ਕਦੇ ਵੀ, ਹੁਣ ਵੀ ਹੋ ਜਾਵਾਂ, ਮੈਂ ਉਹਨਾਂ ਨੂੰ ਫੋਨ ਕਰਦਾ, ਕਿਉਂਕਿ ਉਹਨਾਂ ਵਰਗਾ ਇਨਸਾਨ ਨਹੀਂ ਦੇਖਿਆ ਮੈਂ ਜਿੰਨਾ, ਕਿਉਂਕਿ ਉਹਨਾਂ ਨੇ ਲਾਈਫ 'ਚ ਬਹੁਤ ਵਾਧੇ ਘਾਟੇ, ਪਰ ਉਹ ਜਿੰਦਾ ਦਿਲ ਇਨਸਾਨ ਹਮੇਸ਼ਾ ਹੈ ਨਾ।
ਹੂੰ
ਉਹਨਾਂ ਨਾਲ ਗੱਲਬਾਤ ਚੱਲਦੀ ਰਹੀ ਹੈ ਨਾ, ਹੌਸਲਾ ਮਿਲਦਾ ਰਿਹਾ, ਜੁੜੇ ਰਹੇ। ਫਿਰ ਬਾਈ ਰਾਜ ਨਾਲ ਗੱਲ ਚੱਲਦੀ ਰਹੀ। ਅਤੇ ਆ ਮੈਂ ਤੇਰਾਂ 'ਚ ਵੀ ਮੈਂ ਸਾ ਇੱਦਾਂ ਬੈਠਾ ਉੱਥੇ ਭਾਜੀ ਨਾ, ਉੱਥੇ ਮੋਟਲ 'ਚ ਰਹਿੰਦਾ, ਮੈਂ ਮੂਵ ਹੋਇਆ ਸੀ ਹੋਰ, ਪਹਿਲੇ ਮੈਲਬਰਨ ਸੀ ਔਰ ਮੈਲਬਰਨ ਤੋਂ ਮੈਂ ਹੋਰ ਸਟੇਟ ਵਿੱਚ ਮੂਵ ਹੋ ਗਿਆ, ਅਤੇ ਮੈਨੂੰ ਹਫ਼ਤਾ ਕੁ ਮੋਟਲ ਦੇ ਵਿੱਚ ਰਹਿਣਾ ਪਿਆ। ਇੱਦਾਂ ਹੀ ਬੈਠੇ ਅਸੀਂ, ਕੋਈ ਫਰੈਂਡ ਉਹਦੇ ਫਰੈਂਡ ਨੂੰ ਮਿਲਣ ਆਇਆ ਨਾ, ਕਹਿੰਦੇ ਬਈ ਜਗਤਾਰ ਬਰਾੜ ਨਹੀਂ ਰਹੇ ਕਾਫੀ ਟਾਈਮ, ਉਦੋਂ ਮੇਰਾ ਕੋਈ ਵਿੱਚ ਗਾਣਾ ਕੁਛ ਨਹੀਂ ਆਇਆ ਸੀ ਨਾ।
ਹੂੰ
ਕਹਿੰਦੇ ਯਾਰ ਤੂੰ ਵੇਖ, ਤੈਨੂੰ ਬਈ ਉਹਨੇ ਪਹਿਚਾਣ ਲਿਆ ਨਾ ਇੱਥੇ ਬੈਠੇ ਨੂੰ ਵੀ, ਤੂੰ ਕਿਉਂ ਕਿਉਂ ਨਹੀਂ ਤੂੰ ਕੁਛ ਕਰ ਰਿਹਾ ਹੈ ਨਾ, ਤੈਨੂੰ ਲੋਕ ਇੰਨਾ ਤੈਨੂੰ ਪਿਆਰ ਮਿਲਿਆ, ਤੇਰੀ ਪਹਿਚਾਣ ਬਣੀ, ਤੂੰ ਉਹਦੇ ਵੱਲ ਕਿਉਂ ਧਿਆਨ ਦਿੰਦਾ ਹੈ ਨਾ।
ਹੂੰ ਹੂੰ।
ਬਸ ਫਿਰ ਉਹ ਦਿਨ ਜਾਂਦਾ ਮੈਂ ਫੇਰ ਨਾ ਬਾਈ ਰਾਜ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਮੈਂ ਟੇਪ ਕਰਨੀ, ਬਾਈ ਕਹਿੰਦਾ ਆ ਜਾ ਕੋਈ ਚੱਕਰ ਨਹੀਂ ਹੈ। ਚਲੋ ਤੇਰਾਂ ਵਿੱਚ ਫਿਰ ਮੈਂ ਆ ਗਿਆ, ਤੇ ਉਹ ਤੇਰਾਂ ਦੀ ਗੱਲ ਹੀ ਹੈ, ਫਿਰ ਦੁਬਾਰਾ ਸਟਾਰਟ ਲੈ ਲਿਆ।
ਜਦੋਂ ਉਹ ਕੋਲੋਂ ਉੱਠ ਕੇ ਰਾਜ ਬਰਾੜ ਚਲਿਆ ਗਿਆ, ਪਿੰਡ ਪਿੰਡ ਦੀਆਂ ਵੀ ਸਾਂਝਾਂ ਸੀ, ਸੰਗੀਤਕ ਸਾਂਝਾਂ ਵੀ ਸੀ, ਉਸ ਗੱਲ ਨੇ ਕਿੰਨਾ ਕੁ ਧੱਕਾ ਮਾਰਿਆ?
ਹਾਂਜੀ ਜੀ, ਹਾਂਜੀ ਹਾਂਜੀ। ਮੇਰੇ ਮਾਤਾ ਉੱਥੇ ਗਏ ਸੀ ਮੇਰੇ ਕੋਲ, ਮੈਨੂੰ ਯਾਦ ਹੈ, ਔਰ ਮੇਰਾ ਬੇਟਾ ਸੀਗਾ ਸਾਲ ਕੁ ਦਾ ਉਸ ਟਾਈਮ।
ਹੂੰ
ਮੈਂ ਬਾਹਰ ਬਹਿ ਗਿਆ ਭਾਜੀ, ਘਰਦੇ ਇੱਦਾਂ ਹੁੰਦਾ ਆਪਾਂ ਬੰਦਾ ਕਦੇ ਵੀ ਸਾਹਮਣੇ ਨਹੀਂ ਰੋਂਦਾ ਨਾ, ਆਪਾਂ ਬਾਹਰ ਬੈਠ ਕੇ ਰੋਂਦੇ ਹਾਂ।
ਹੂੰ ਹੂੰ
ਮੈਨੂੰ ਬਾਈ ਰਾਜ ਦਾ ਨਾਲ ਹੁੰਦਾ ਸੀ ਗੁਰਜੀਤ, ਉਹਨੇ ਫੋਨ ਕੀਤਾ, ਕਹਿੰਦਾ ਬਾਈ ਰਾਜ ਪੂਰਾ ਹੋ ਗਿਆ।
ਹੂੰ
ਦੁਪਹਿਰ ਦਾ ਟਾਈਮ ਹੈ ਨਾ, ਮੈਂ ਘਰੇ ਕਿਸ ਸੇ ਬਾਹਰ ਜਾ ਕੇ ਬਹਿ ਗਿਆ, ਰੋਈ ਕਰ ਇੱਕ ਹਫ਼ਤਾ ਰੋਟੀ ਨਹੀਂ ਖਾਧੀ।
ਹੂੰ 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 ਹੂੰ
ਸੱਚਾਈ ਹੈ ਨਾ, ਬਹੁਤ ਰੋਇਆ, ਬਹੁਤ ਰੋਇਆ ਭਾਜੀ ਮੈਂ। ਦੂਸਰੀ ਗੱਲ ਮੈਂ ਹਰ ਵਾਰ ਦੱਸਦਾ, ਮੈਨੂੰ ਸੁਪਨੇ ਹੁਣ ਰਾਤ ਸੁਪਨਾ ਆ ਕੇ ਹਟਿਆ, ਰਾਤ ਹੀ ਸੁਪਨਾ ਆਇਆ ਮੈਨੂੰ। ਹਰ ਵੀਕ ਦੇ ਵਿੱਚ ਮੈਨੂੰ ਨਾ ਸੁਪਨਾ ਹੀ ਆਉਣਾ ਹੀ ਆਉਣਾ ਉਹਨਾਂ ਦਾ ਵੀ, ਕਦੇ ਕਿਸੇ ਪ੍ਰੋਗਰਾਮ 'ਤੇ ਆ, ਕਿਤੇ ਰਿਕਾਰਡਿੰਗ ਕਰ ਰਹੇ ਆ। ਮੈਂ ਬੜੇ ਵਾਰੀ ਦੱਸਿਆ ਭਾਬੀ ਨਾਲ ਗੱਲ, ਮੈਂ ਭਾਬੀ ਮੈਨੂੰ ਸੁਪਨੇ ਬਹੁਤ ਆਉਂਦੇ ਬਾਈ ਦੇ, ਪਤਾ ਨਹੀਂ ਕੀ ਪ੍ਰੋਬਲਮ ਤੇ ਬਸ ਲੱਗੇ ਹੋਏ ਬਾਈ।
ਹੂੰ ਹੂੰ। ਜਾਣੀ ਉਹ ਚੀਜ਼ਾਂ ਊਰਜਾ ਲਾ ਲਈਏ, ਰੂਹਾਂ ਲਾ ਲਈਏ, ਉਹ ਵਿੱਚੋਂ ਨਿਕਲਦੀਆਂ ਨਹੀਂ।
ਕੁਛ ਮਰਜ਼ੀ ਜਾਂ ਇਹ ਕਹੋ ਪਿਆਰ ਨਹੀਂ ਕਿਸੇ ਨੂੰ ਤੁਸੀਂ, ਸ਼ਾਇਦ ਪਿਆਰ ਹੀ ਇੰਨਾ ਸੀ, ਮੈਨੂੰ ਨਹੀਂ ਪਤਾ ਕਿਉਂ ਆਉਂਦੇ ਨੇ ਸੁਪਨੇ, ਹੋਰ ਮੈਨੂੰ ਕਿਸੇ ਦੇ ਨਹੀਂ ਆਉਂਦੇ, ਹੈ ਨਾ।
ਹਾਂ,
ਮੇਰੀ ਮਾਤਾ ਚਲੇ ਗਈ, ਉਹਦਾ ਕਦੇ ਚੌਵੀ ਮਹੀਨੇ ਕਦੇ ਸੁਪਨਾ ਆ ਗਿਆ, ਸੱਚਾਈ ਹੈ ਨਾ ਇਹ, ਪਰ ਉਹਨਾਂ ਦੇ ਸੁਪਨੇ ਮੈਨੂੰ ਹਰ ਵੀਕ ਆਉਂਦੇ ਬਹੁਤ ਜ਼ਿਆਦਾ।
ਕਿਆ ਬਾਤ ਹੈ। ਕੋਈ ਇਹੋ ਜਿਹੀ ਕੋਈ ਉਹਨਾਂ 'ਚ ਉਹਨਾਂ ਦਾ ਚੰਗਾ ਪੱਖ ਜਾਂ ਕੋਈ ਚੰਗੀ ਆਦਤ ਜਿਹੜੀ ਤੁਸੀਂ ਅਡਾਪਟ ਕੀਤੀ?
ਅਮ ਕਾਫੀ ਕੁਝ ਕੀਤਾ ਭਾਜੀ।
ਹੂੰ
ਮੈਨੂੰ ਯਾਦ ਹੈ ਕਹਿੰਦੇ ਵੀ, ਔਰ ਮੈਂ ਉਸ ਚੀਜ਼ ਨੂੰ ਮੇਨਟੇਨ ਵੀ ਰੱਖਿਆ। ਇੱਕ ਗੱਲ ਕਹੀ ਸੀ, ਕਹਿੰਦੇ ਜਗਤਾਰ ਉੱਥੇ ਨਾ ਗਾਈਂ ਜਿੱਥੇ ਤੈਨੂੰ ਲੱਗੇ ਤੇਰੀ ਇੱਜ਼ਤ ਨਹੀਂ ਹੈ, ਥੱਲੇ ਖੜ੍ਹ ਕੇ ਨਾ ਗਾਈਂ ਕਿਤੇ, ਹੈ ਨਾ, ਉੱਥੇ ਗਾਉਣਾ ਜਿੱਥੇ ਤੈਨੂੰ ਬੁਲਾਉਣ ਵੀ ਜਗਤਾਰ ਤੂੰ ਆਉਣਾ। ਔਰ ਮੈਂ ਇਸ ਚੀਜ਼ ਨੂੰ ਮੇਨਟੇਨ ਰੱਖਿਆ, ਔਰ ਬਹੁਤ ਵਧੀਆ ਗੱਲ ਭਾਜੀ। ਕਹਿੰਦੇ ਉੱਥੇ ਜਾਓ ਜਿੱਥੇ ਤੁਹਾਡੀ ਇੱਜ਼ਤ ਹੈ ਨਾ। ਮੈਂ ਅੱਜ ਤੱਕ ਕਿਸੇ ਮੇਲੇ 'ਤੇ ਕਿਤੇ ਵੀ ਨਹੀਂ ਗਿਆ ਜਿੱਥੇ ਮੈਨੂੰ, ਹਾਂ ਇੱਕ ਵਾਰ ਗਿਆ ਮੈਂ ਬਾਈ ਰਾਜ ਨਾਲ, ਮੈਂ ਬਾਅਦ ਵਿੱਚ ਜਾਣ ਲੱਗਾ, ਸਾਡੇ ਪਿੰਡੇ ਮੁੰਡਾ ਸਰਬੀ ਧਾਲੀਵਾਲ ਤੇ ਆਪਣੇ ਇੱਥੇ ਪੱਤੋ ਰਾਜੂ ਸੀ ਨਾ, ਪੱਤੋ ਵਾਲਾ ਰਾਈਟਰ ਸੀ ਮੁੰਡਾ, ਉਹਦੇ ਉਹਦਾ ਮੇਲਾ ਸੀ ਉੱਥੇ।
ਹੂੰ ਹੂੰ
ਮੈਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਿਆ, ਕਹਿੰਦਾ ਯਾਰ ਚੱਲ ਆਪਾਂ ਬਈ ਆਪਾਂ ਤੂੰ ਗਾਣਾ ਗਾ ਕੇ ਆਉਣਾ ਉੱਥੇ। ਉੱਥੇ ਗਏ, ਵਿਚਾਰਿਆਂ ਨੇ ਮਿੰਨਤਾਂ ਮੁੰਨਤਾਂ ਕਰਕੇ, ਉਹ ਮੈਨੂੰ ਯਾਦ ਹੈ ਨਾ। ਪਰ ਉਸ ਤੋਂ ਬਾਅਦ ਮੈਂ ਕਦੇ ਨਹੀਂ ਗਿਆ ਜਿੱਥੇ ਮੈਨੂੰ ਬੁਲਾਇਆ ਨਾ ਹੋਵੇ ਤੇ ਮੈਨੂੰ ਜਾਂ ਮੈਂ ਖੁਦ ਕਹਾਂ ਯਾਰ ਮੈਨੂੰ ਬੁਲਾਓ ਇੱਥੇ, ਹੈ ਨਾ। ਬਾਬੇ ਦੀ ਕਿਰਪਾ ਨਾਲ ਸਭ ਕੁਛ ਓਕੇ ਹੈ, ਰੋਟੀ ਪਾਣੀ ਵਧੀਆ ਚੱਲਦਾ, ਜਿੱਥੇ ਬੁਲਾਉਣਗੇ ਜਾਂਦੇ ਹਾਂ।
ਹੂੰ ਹੂੰ
ਹੋਰ ਬਹੁਤ ਕੁਛ ਸਿੱਖਣ ਨੂੰ ਮਿਲਿਆ ਉਹਨਾਂ ਤੋਂ, ਉਹਨਾਂ ਦਾ ਸਟਾਈਲ ਸੀ, ਜੋ ਪਰਫੋਰਮੈਂਸ ਸੀ। ਮੈਂ ਹੁਣ ਮੈਨੂੰ ਕਹਿਣਗੇ ਤੂੰ ਯਾਰ ਕਾਪੀ ਨਾ ਕਰ ਉਹਨਾਂ ਨੂੰ, ਤੂੰ ਆਪਣੀ ਆਵਾਜ਼ ਵੋਕਲ ਜਿਹੜੀ ਹੈ ਨਾ, ਕਹਿੰਦੇ ਤੇਰਾ ਨੁਕਸਾਨ ਹੋ ਰਿਹਾ। ਚਲੋ ਮੈਂ ਮੰਨਦਾ ਵੀ ਸ਼ਾਇਦ ਹੈ ਨਾ, ਕਿਉਂਕਿ ਜਿੱਦਾਂ ਦਾ ਉਹ ਗਾਉਂਦੇ ਸੀ, ਜਾਂ ਤਾਂ ਮੈਂ ਉਸ ਤੋਂ ਬੈਸਟ ਬੈਟਰ ਗਾਵਾਂ ਤਾਂ ਵਧੀਆ ਹੈ ਨਾ, ਜੇ ਤੁਸੀਂ ਥੋੜ੍ਹਾ ਉਸ ਤੋਂ ਡਾਊਨ ਗਾਉਂਦੇ ਨਾ ਤਾਂ ਤੁਹਾਡਾ ਨੁਕਸਾਨ ਹੁੰਦਾ ਹੈ ਨਾ। ਹੁਣ ਮੈਂ ਚਾਹੁਣ ਦੇ ਬਾਵਜੂਦ ਵੀ ਹੁਣ ਮੈਂ ਗਾਣੇ ਕੀਤੇ ਚਾਰ ਪੰਜ ਲਾਸਟ ਹੈ ਨਾ, ਮੈਂ ਕੋਸ਼ਿਸ਼ ਨਹੀਂ ਕੀਤੀ, ਕੋਈ ਉਹਨਾਂ ਦੀ ਕੰਪੋਜ਼ ਨਹੀਂ, ਕੋਈ ਉਹਨਾਂ ਦਾ ਸਟਾਈਲ ਯੂਜ਼ ਨਹੀਂ ਕੀਤਾ, ਪਰ ਨੀਚੇ ਕਮੈਂਟ ਹੋਈ ਜਾਂਦੇ ਬਈ ਰਾਜ ਵਰਗਾ ਲੱਗ ਰਹੇ ਤੁਸੀਂ, ਤੁਹਾਡੀ ਵੋਕਲ ਉਹ ਲੱਗ ਰਹੀ ਹੈ ਨਾ। ਹੁਣ ਚੀਜ਼ ਮੈਨੂੰ ਸਮਝ ਨਹੀਂ ਮੈਂ ਕਿੱਦਾਂ ਕੱਢਾਂ ਹੈ ਨਾ, ਗੱਲ ਵਿੱਚੋਂ ਕਿੱਦਾਂ ਕੱਢੀ ਹੁਣ।
ਅੱਛਾ, ਕਿੰਨੇ ਕੁ ਦਿਨਾਂ 'ਚ ਤੁਹਾਡੀ ਵੀਡੀਓ ਜਾਂ Song ਨਵਾਂ ਸੁਣਨ ਨੂੰ ਮਿਲੂਗਾ?
ਕੋਸ਼ਿਸ਼ ਹੈ ਮੇਰੀ, ਮੈਂ ਅਪ੍ਰੈਲ ਦਾ ਸੋਰੀ ਮਾਰਚ ਦਾ ਮਹੀਨਾ ਇੱਥੇ ਭਾਜੀ, ਪੰਦਰਾਂ ਕੁ ਮਾਰਚ ਦੇ ਆਸ-ਪਾਸ।
ਪੰਦਰਾਂ ਕੁ ਮਾਰਚ Duet Song।
ਹਾਂਜੀ ਹਾਂਜੀ, ਡਿਊਟ Song ਕਰਾਂਗੇ ਪਹਿਲਾਂ। ਹਾਂਜੀ
ਅੱਜ ਇਸ ਦੌਰ 'ਚ ਜਿਹੜੀ ਗੀਤ ਦੀ ਸਿਲੈਕਸ਼ਨ ਹੈ ਉਹ ਕਿਸ ਤਰ੍ਹਾਂ ਦੀ, ਜਾਂ ਤੁਹਾਡਾ ਇੱਕ ਮਾਈਂਡਸੈਟ ਕਿਸ ਤਰ੍ਹਾਂ ਦਾ ਹੈਗਾ ਵੀ ਆਹ ਗੀਤ ਇਸ ਤਰ੍ਹਾਂ ਦਾ ਗਾਉਣਾ ਹੈ, ਜਾਂ ਤੁਹਾਡਾ ਸਟਾਈਲ ਜਿਵੇਂ ਰਿਹਾ, ਕਿਉਂਕਿ ਕਈ ਵਾਰੀ ਨਾ ਬੰਦਾ ਨਵੇਂ ਦੌਰ 'ਚ ਭਟਕ ਵੀ ਜਾਂਦਾ ਵੀ ਕਾਹਲੀ ਕਰ ਲਈਏ, ਤੇ ਚੁਆਇਸ ਕਿਵੇਂ ਰਹਿੰਦੀ?
ਜੀ, ਹਾਂਜੀ ਜੀ, ਬਟ ਹਾਂਜੀ ਹਾਂਜੀ ਹਾਂਜੀ।
ਚੋਇਸ ਤਾਂ ਮੇਰੀ ਉਹੀ ਰਹੀ ਪਹਿਲਾਂ ਵੀ ਤੇ ਹੁਣ ਵੀ ਹੈ ਕਿ ਵਧੀਆ ਸੁਣੋ ਤੇ ਵਧੀਆ ਗਾਓ, ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ।
ਹੂੰ ਹੂੰ ਹੂੰ
ਪਰ ਹੁਣ ਇਹ ਲੱਗਦਾ ਭਾਜੀ ਵੀ ਇਹ ਸੁਣਨੋਂ ਹੀ ਹਟ ਕੇ ਲੋਕ ਵਧੀਆ ਚੀਜ਼ ਨੂੰ, ਵਧੀਆ ਸ਼ਬਦਾਵਲੀ ਨੂੰ ਪਤਾ ਨਹੀਂ ਲੋਕਾਂ ਦੇ ਹਜ਼ਮ ਨਹੀਂ ਹੁੰਦੀ ਜਾਂ ਉਹਨਾਂ ਦਾ ਸੁਣਨ ਦਾ ਨਜ਼ਰੀਆ ਬਦਲ ਗਿਆ, ਹੈ ਨਾ।
ਹੂੰ
ਬਹੁਤ ਹਲਕਾ, ਤੁਸੀਂ ਗਾਣੇ ਵਿੱਚ ਗਾਲ ਕੱਢ ਦਿਓ, ਗਾਣਾ ਹਿੱਟ ਹੋ ਜਾਊਗਾ।
ਹੂੰ
ਪਰ ਮੈਂ ਇਹ ਗੱਲ ਕਹਿੰਦਾ ਹੁੰਦਾ, ਇੱਕ ਕਲਾਕਾਰ ਤੇ ਰਾਈਟਰ ਨਾ ਤਾਂ ਉਹਦੇ ਉਹਦੇ ਮੂੰਹ ਚੋਂ ਗਾਲ ਜੱਚਦੀ ਹੈ, ਨਾ ਉਹਨੂੰ ਗੁੱਸਾ ਆ ਸਕਦਾ।
ਹੂੰ
ਕਲਾਕਾਰ ਨੂੰ ਭਾਜੀ ਗੁੱਸਾ ਕਿੱਦਾਂ ਆ ਜਾਊਗਾ ਜਿਹੜਾ ਕਲਾਕਾਰ ਹੈ ਜਾਂ ਰਾਈਟਰ ਹੈ ਇੱਕ, ਨਹੀਂ ਆ ਸਕਦਾ ਨਾ।
ਹੂੰ ਹੂੰ
ਇਸ ਕਰਕੇ ਜਿਹੜੇ ਹੁਣ ਕੁਛ ਆ ਰਿਹਾ ਦੇਖੋ ਚੱਲ ਹੀ ਇੱਦਾਂ ਰਿਹਾ ਨਾ।
ਜੀ। ਕੋਈ ਗੁਣਗੁਣਾਉਣਾ ਚਾਹੋਗੇ ਜਦੋਂ ਕਦੇ ਇਕੱਲੇ ਹੁੰਦੇ ਹੋ? ਜਾਂ ਇੱਕ ਤਾਂ ਲੋਕਾਂ ਦਾ ਫੇਵਰੇਟ ਹੁੰਦਾ, ਇੱਕ ਆਪ ਦਾ ਫੇਵਰੇਟ ਹੁੰਦਾ।
ਹਾਂਜੀ ਹਾਂਜੀ ਜ਼ਰੂਰ, ਮੈਂ ਹਮੇਸ਼ਾ ਹੀ ਉਹ ਤੋਂ ਦੋ ਕੁ ਲਾਈਨਾਂ ਸਾਂਝੀਆਂ ਕਰਦਾ। ਮੈਂ ਭੁਲਾਨਾ ਬੜੀ, ਮੈਂ ਭੁਲਾਨਾ ਬੜੀ ਬੇਰੁਖੀ ਉਸ ਦੀ, ਮੈਂ ਭੁਲਾਨਾ ਬੜੀ ਬੇਰੁਖੀ ਉਸ ਦੀ, ਪਰ ਮੁੜ ਮੁੜ ਸਤਾਵੇ ਤਾਂ ਮੈਂ ਕੀ ਕਰਾਂ, ਮੈਂ ਭੁਲਾਨਾ ਬੜੀ। ਮੈਂ ਤਾਂ ਠੇਕੇ ਦੇ ਵੱਲ ਹੁਣ ਜਾਂਦਾ ਵੀ ਨਹੀਂ, ਮੈਂ ਤਾਂ ਠੇਕੇ ਦੇ ਵੱਲ ਹੁਣ ਜਾਂਦਾ ਵੀ ਨਹੀਂ, ਪਰ ਮੁੜ ਮੁੜ ਲੈ ਜਾਵੇ ਤਾਂ ਮੈਂ ਕੀ ਕਰਾਂ, ਮੈਂ ਭੁਲਾਨਾ ਬੜੀ।
ਕਿਆ ਬਾਤ। ਅਸੀਂ ਉਮੀਦ ਕਰਦੇ ਹਾਂ ਤੁਹਾਡਾ ਇਹ ਸਫ਼ਰ ਇੱਦਾਂ ਹੀ ਖੂਬਸੂਰਤ ਰਹੇ ਤੇ ਮਾਲਕਿਆਂ ਦੇ ਜਿਹੜੇ ਵਿਹੜੇ ਦੀਆਂ ਰੌਣਕਾਂ ਉਹ ਰਹਿਣ।
Thank you ਭਾਜੀ। ਜੀ
ਵਿਦੇਸ਼ਾਂ 'ਚ ਕਮਾਈ ਕਰਨੀ ਕੋਈ ਗੁਨਾਹ ਨਹੀਂ ਹੈ, ਪਰ ਆਪਦਾ ਪਿੰਡ ਪੱਕੇ ਤੌਰ 'ਤੇ ਛੱਡ ਜਾਣਾ ਇਹ ਸ਼ਾਇਦ ਕਿਤੇ ਨਾ ਕਿਤੇ ਇਸ ਕੁਰਬਾਨੀਆਂ ਤੇ ਗੁਰੂਆਂ ਪੀਰਾਂ ਦੀ ਧਰਤੀ ਨਾਲ ਵਫਾ ਨਹੀਂ ਹੋਊਗੀ।
ਜੀ ਜੀ। ਹੁਣ ਤਾਂ ਇੱਕੋ ਕੋਸ਼ਿਸ਼ ਹੈ ਭਾਜੀ, ਸੱਚ ਜਾਣੋ ਜੀ, ਬਾਈ ਰਾਜ ਨੂੰ ਕਹਿੰਦੇ ਸੀ ਮੱਲ ਕੇ ਪਿੰਡ ਉਹਦਾ ਨਾ, ਇੱਕੋ ਕੋਸ਼ਿਸ਼ ਹੈ, ਸੱਚਾਈ ਹੈ ਨਾ, ਸੱਚਾਈ ਦੱਸਣ ਲੱਗਾ ਵੀ ਮੈਨੂੰ ਵੀ ਜਾਣੋ ਯਾਰ ਜਗਤਾਰ ਬਰਾੜ ਦਾ ਪਿੰਡ ਕਿਹੜਾ ਮੱਲ ਕੇ ਹੈ ਨਾ।
ਤੇ ਜੀ ਹੂੰ ਹੂੰ
ਕਾਸ਼ ਕਿ ਮੈਂ ਉੱਥੋਂ ਤੱਕ ਪਹੁੰਚ ਜਾਂ ਵੀ ਲੋਕਾਂ ਨੂੰ ਪਤਾ ਲੱਗੇ ਜਗਤਾਰ ਬਰਾੜ ਵੀ ਉਸ ਮਲਕਾਂ ਦਾ ਨਾ। ਚਲੋ ਬਹੁਤ ਪਤਾ ਹੈ, ਪਰ ਉਹਨਾਂ ਨੇ ਨਾ ਬਹੁਤ ਪਿੱਛੇ ਹੈ ਨਾ, ਉਹਨਾਂ ਵਰਗਾ ਤਾਂ ਮੈਂ ਬਣ ਨਹੀਂ ਸਕਦਾ, ਪਰ ਇਹ ਪਿੰਡ ਨੂੰ ਤਾਂ ਕਹਿਣਾ ਵੀ ਯਾਰ ਮੱਲ ਕੇ ਪਿੰਡ ਹੈ ਨਾ, ਇਹ ਇੱਕ ਬਹੁਤ ਵੱਡੀ
ਜੀ
ਖੁਆਇਸ਼ ਹੈ ਮੇਰੀ ਦਿਲ ਦੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਾਂਗੇ ਕਿ ਨਵੇਂ ਜਦੋਂ ਤੁਹਾਡੇ ਗੀਤ ਆਉਣਗੇ ਤਾਂ ਆਪਾਂ ਫੇਰ ਸਾਂਝ ਪਾਵਾਂਗੇ।
ਜ਼ਰੂਰ ਭਾਜੀ, ਜ਼ਰੂਰ। Thank you ਭਾਜੀ, ਬਹੁਤ ਬਹੁਤ ਧੰਨਵਾਦ।
ਟਾਈਮ ਦਿੱਤਾ, ਬਹੁਤ ਸ਼ੁਕਰੀਆ, ਧੰਨਵਾਦ। ਜਗਤਾਰ ਬਰਾੜ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਨੌਜਵਾਨਾਂ ਨੂੰ ਵਿਦੇਸ਼ਾਂ 'ਚ ਕਮਾਈਆਂ ਕਰਨੀਆਂ ਚਾਹੀਦੀਆਂ, ਪਰ ਜਿਹੜਾ ਰੂਹ ਦਾ ਸਕੂਨ ਹੈ ਉਹਦੇ ਨਾਲ ਵੀ ਜੁੜ ਕੇ ਰਹਿਣਾ ਚਾਹੀਦਾ। ਆਪਦੇ ਪਿੰਡ ਦੀ ਮਿੱਟੀ ਹੈ ਜਿਹੜੀ ਤੁਹਾਡੇ ਨਾਲ ਜੁੜ ਕੇ ਰਹਿਣੀ ਚਾਹੀਦੀ ਹੈ। ਤੁਹਾਡੇ ਪੈਰਾਂ ਨਾਲ, ਤੁਹਾਡੇ ਖਿਆਲਾਂ ਨਾਲ, ਤੁਹਾਡੇ ਵਿਚਾਰਾਂ ਨਾਲ ਤੁਹਾਡੇ ਪਿੰਡ ਦੀ ਮਿੱਟੀ ਜਿੱਥੇ ਵੀ ਜਾਵੇ ਉਹ ਆਪਦਾ ਚੰਗਾ ਸੁਨੇਹਾ ਲੈ ਕੇ ਜਾਵੇ, ਉਹ 'ਚੋਂ ਚੰਗੇ ਫਟਾਰੇ ਫੁੱਟਣ ਤੇ ਹਰ ਪਿੰਡ ਨੂੰ ਆਪਦੇ ਤੇ ਤੇ ਹਰ ਪਿੰਡ ਵਾਸੀ ਨੂੰ ਆਪਦੇ ਪਿੰਡ ਤੇ ਮਾਣ ਹੋਣਾ ਚਾਹੀਦਾ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।